ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ, ਤੇ ਧੰਨ ਗੁਰੂ ਨਾਨਕ ਦੇਵ ਜੀ ਕਿਰਪਾ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਜੀ ਮੇਰੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ 'ਚ ਹੋਣ ਜੀ ਬਰਕਤਾਂ। ਤੇ ਲੋ ਜੀ, ਚੱਲ ਰਿਹਾ ਕੰਮ, ਕਾਫੀ ਦਿਨ ਬਾਅਦ ਖੇਤਾਂ ਕਨੀ ਗੇੜਾ ਵੱਜ ਰਿਹਾ। ਤੇ ਪਿਛਲੇ ਬਲੌਗ 'ਚ ਦੇਖਿਆ ਤੁਸੀਂ ਪਰਮ ਰਾਈ, ਜਿਹੜੇ ਪਰਮ ਰਾਈ ਆ ਉਹ ਵੀ ਨਾਨਕੇ ਗਏ ਵੇ ਆ, ਉਹਨਾਂ ਨੂੰ ਵੀ ਲੈ ਕੇ ਆਉਣਾ ਜੀ ਅੱਜ 3 ਦਿਨ ਬਾਅਦ। ਤੇ ਚਲੋ ਬਾਕੀ ਬਹੁਤਾ ਕੁਝ ਨਾ ਕਹਿੰਦਾ ਹੋਇਆ, ਹੁਣ ਤੁਹਾਨੂੰ ਕਣਕ ਵੀ ਦਿਖਾਉਂਦੇ ਆ। ਤੇ ਮਾਸੜ ਜੀ ਵੀ ਬਾਈ ਮੋਟਰ ਪਰ ਪਹੁੰਚੇ ਵੇ ਆ, ਮੌਜਲੀਪੁਰ ਵਾਲੇ, ਜਿਹੜੀ ਬੜੀ ਭੈਣ ਆ ਰਜਵੰਤ, ਉਹਨਾਂ ਦੇ ਸਹੁਰਾ ਸਾਹਿਬ। ਤੇ ਚਲੋ ਜੀ ਦਿਖਾਉਂਦੇ ਆ ਕਣਕ, ਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਉਹ ਬਾਈ ਬਰਸੀਨ ਵੀ ਹੋ ਗਿਆ ਸੋਹਣਾ, ਤੇ ਬਾਕੀ ਚੱਲ ਰਿਹਾ ਕੰਮ ਵਧੀਆ, ਕਣਕਾਂ ਕੁਛ ਕੁ ਬੀਜ ਹੋ ਰਹੀਆਂ। ਇੱਧਰ ਮਾਸੜ ਜੀ ਨੂੰ ਮਿਲੋ ਜੀ। ਲੋ ਜੀ, ਸਤਿ ਸ਼੍ਰੀ ਅਕਾਲ ਜੀ। ਦੇਖੀ ਅੱਜ ਕਿੱਧਰ ਧਾਵਾ ਬੋਲਤਾ?
ਬਸ ਇਹੀ ਦੇਖਣ ਆਇਆ ਫਸਲਵਾੜੀ।
ਅੱਛਾ, ਦੇਖਣਾ ਹੈ ਵੀ ਮੁੰਡੇ ਕਿਆ ਕਰਦੇ ਕਿਆ ਨਹੀਂ, ਗਲਤੀ ਫਲਤੀ ਦੱਸਣਾ ਹੈ। ਹੈਂ, ਚਲੋ ਬਾਈ, ਕੁਛ ਵੀ ਹੈ ਵੀ ਹੌਸਲਾ ਹੀ ਹੁੰਦਾ ਬਜ਼ੁਰਗਾਂ ਦਾ। ਉੱਧਰ ਤਾਂ ਜਾ ਹੋਈ ਜਾਂਦਾ ਮਾਸੜ ਜੀ ਕੋ, ਤੇ ਉੱਧਰ ਵੀ ਬਾਈ ਦੱਸ ਦਿੰਦਾ ਵੀ ਅਸੀਂ ਖੇਤ ਸਾਰੀ ਰੌਣੀ ਕਰੇ ਵੇ ਆਪਾਂ ਨੇ। ਆਪਣੇ ਤਾਂ ਪੱਤ ਆ ਜਾਣਾ ਜੀ ਇੱਕ ਦੋ ਦਿਨ ਚ, ਹਨਾ? ਆ ਗਏ। ਚਲੋ ਫਿਰ ਕੱਲ੍ਹ ਤੇ ਬਾਅਦ ਬਾਈ ਉੱਧਰਲਾ ਕੰਡਾ ਕੱਢ ਦੇਣਾ। ਹੁਣ ਐਂ ਦੱਸੋ ਜੀ ਵੀ ਸਾਡੀ ਕਣਕ ਕਿੱਕਣਾ?
ਠੀਕ ਆ।
ਓਕੇ ਜੀ। ਲੋ ਬਾਈ, ਸਿਆੜ ਲੱਗ ਗਏ ਦਿਖਣ। ਇੱਧਰ ਲਾਗ ਪਰ ਬਾਈ ਮਲਕੀਤ ਬਾਈ ਨੇ ਵੀ ਅੱਜ ਕੱਲ੍ਹ ਚ ਬੀਜੀ ਆ, ਤੇ ਉਹ ਉੱਧਰ ਵੀ ਬੀਜ ਹੋਈ ਹੈ, ਬੀਜ ਹੋ ਰਹੀ ਕਾਲਾ ਬਾਈ। ਤੇ ਹੋਰ ਦੱਸਦਾ ਜੀ ਮੈਂ, ਇਹਦੇ 'ਚ ਗੁੱਲੀ ਡੰਡਾ ਲੱਗ ਗਿਆ ਦਿਖਣਾ, ਹਨਾ ਜੀ? ਚਲੋ ਦੇਖਦੇ ਹਾਂ, ਨਾਲੇ ਸਪਰੇਅ ਕਰੀ ਤੀ। ਆਹ ਦੇਖੋ ਬਾਈ, ਕਿੰਨੇ ਵਧੀਆ ਸਿਆੜ ਲੱਗਦੇ ਆ। ਮੌਸਮ ਬਾਈ ਸ਼ਾਂਤ ਸਾਰਾ। ਇਹਦੇ ਵਿੱਚ ਥੋੜ੍ਹੀ ਜਿਹੀ ਸੁੱਕ ਤੀ ਜੀ, ਆਪਣੇ ਨਾਲ ਖੇਤ 'ਚ ਦੇਖਿਓ ਵੀ ਕਿਆ ਕਹਿੰਦੀ ਆ ਉਹ। ਇਹ ਬੀਜ ਹੈ ਜੀ 869, ਤੇ ਜਿਹਦੇ 'ਚ ਹੁਣ ਆਪਾਂ ਨੇ ਅਗਲੇ ਉਹ ਖੇਤ 'ਚ ਵੱਟ ਤੇ ਗਾਂ ਬਣਨਾ, ਉਹ 826 ਹੈ ਬਾਈ। ਆ ਲਓ। ਠੀਕ ਆ ਮਾਸੜ ਜੀ, ਕਣਕ ਤਾਂ। ਆ ਲਓ ਬਾਈ, ਆਹ 826 ਜੀ ਬੀਜ। ਗੁੱਲੀ ਡੰਡਾ ਇਹਦੇ 'ਚ ਵੀ ਲੱਗ ਗਿਆ ਦਿਖਣ। ਸਪਰੇਆਂ ਹੋਈਆਂ ਤੇ ਹੁਣ ਦੇਖਦੇ ਵੀ ਪਾਣੀ ਲੱਗੇ ਤੇ ਮਰਦਾ ਕਿਆ ਹੁੰਦਾ। ਦੇਖੋ ਬਾਈ, ਧਾਨ ਆ ਜੀ ਭਾਈ ਇਹ। ਠੀਕ ਠੀਕ ਹੈ। ਆ ਲਓ ਬਾਈ, ਇੱਕ ਨਾ ਚੱਲ ਰਿਹਾ ਕੰਮ। ਹਲੋ ਇੱਧਰ ਨੂੰ ਸਿਆੜ ਸਾਰੇ ਦੇ ਸਾਰੇ ਦਿਖ ਰਹੇ ਆ ਟੋਟਲੀ। ਲੋ ਇੱਧਰ ਬਾਈ ਆ ਸੁਪਰ ਸੀਡਰ ਦੀ ਆ ਗਈ ਬਜਾਈ। ਕਾਲਾ ਵੀਰ ਵੀ ਅੱਜ ਰਿਹਾ ਬੀਜ। ਦੇਖੋ ਬਾਈ ਕੰਮ ਆ ਜਿਹੜੇ ਆਹ ਸਵਰਾਜ ਚੱਲ ਰਿਹਾ ਬਾਈ। ਆਹ ਲੱਗਿਆ ਵਾ ਚੀਨਾ ਖੂੰਜੇ ਗੁੱਡਣ ਨਾਲ ਦੀ ਨਾਲ। ਲੋ ਮਾਸੜ ਜੀ ਸਿੱਧੇ ਖੂਹ ਨੂੰ ਗਏ। ਇਹਦੇ ਵੱਲ ਚੱਲਦਾ ਗੰਨੇ ਦੇ ਟਰੈਕਟਰ। ਚਲੋ ਚੱਲੀਏ ਜੀ ਫਿਰ। ਲੋ ਬਾਈ ਪਹੁੰਚ ਗਏ ਮੋਟਰ ਪਰ, ਖੜੇ ਇੱਧਰ 13 13 ਫਾਲੇ ਜਿਹੜੇ ਨੇਤਰ ਬਾਈ ਨੇ ਬਣਾਏ ਤੇ ਇਹ ਵੀ ਗੱਲ ਬਣਾਤੀ ਬਾਈ, 9 ਤੇ 13 ਕਰਤੇ ਫਾਲੇ। ਤੇ ਬਾਕੀ ਦਿਖਾਉਂਦਾ ਤੁਹਾਨੂੰ ਮੈਂ ਲਸਣ ਇਸ ਵਾਰੀ ਗਿਆ ਰਹਿ। ਹਲੋ ਚੱਲਦਾ ਦੇਖੋ ਬਾਈ, ਜਾਨਵਰ ਮੌਜਾਂ ਲੁੱਟਦੇ। ਤੇ ਆਹ ਖੇਤ ਰਹਿ ਗਿਆ ਤਾਂ ਬਾਈ ਆਪਣਾ, ਉਰੇ ਲੱਗਣਾ ਆਪਣਾ ਟੈਂਟ ਵੀ ਭਤੀਜੀ ਦਾ ਵਿਆਹ ਰਿਹਾ ਜੀ ਜਿਹੜਾ ਜੈਸਮੀਨ ਦਾ। ਤੁਸੀਂ ਦੇਖ ਰਹੇ ਆ ਬਲੌਗ 'ਚ ਸਾਰੇ ਉਹਨਾਂ ਦੇ ਖਰੀਦੋ ਫਰੋਖਤ ਹੋ ਰਹੀ ਆ। ਆਹ ਖੇਤ ਆ ਬਾਈ, ਤੇ ਉਧਰ ਉਹਨਾਂ ਦੇ ਬਾਈਰਾਂ ਦੇ ਵੀ ਗੱਠਾਂ ਬਣ ਗਈਆਂ। ਆਹ ਕਿਆ ਸਿਸਟਮ ਹੋਇਆ ਬਾਈ ਇੱਥੇ? ਤੇ ਆਹ ਲਾਗ ਲਾਗ ਰਾਇਆ ਜਾ, ਇਹ ਪਾਣੀ ਦੀ ਉਹ ਚੱਕਰ ਆ ਜੀ। ਦੇਖੋ ਉਧਰ ਤੇ ਆਏ ਇੱਧਰਲੀ ਸਾਈਡ ਨੂੰ ਆ ਗਿਆ ਉੱਪਰ, ਹੌਲਾ ਹੁੰਦਾ ਇਹ ਪਾਣੀ ਦੇ ਉੱਪਰ ਆ ਕੇ ਰਾਇਆ ਇੱਧਰਲੀ ਸਾਈਡ ਆ ਗਿਆ। ਲੈ ਬਾਈ ਆਪਣਾ ਲਸਣ ਆ ਗਿਆ ਜੀ, ਕੋਈ ਕੋਈ ਡੱਕਾ ਜਿਹੜਾ ਹੋਇਆ ਇਹਦੇ ਵਿੱਚ। ਬਾਕੀ ਇਸ ਵਾਰੀ ਲਸਣ ਸਾਰਾ ਹੀ ਰਹਿ ਗਿਆ ਜੀ। ਹਲੋ ਖਾਲੀ ਪੱਟਾ ਉਹ ਬਣ ਗਿਆ ਜੀ ਗੱਠਾਂ ਸਾਰੀਆਂ। ਚਲੋ ਬਾਈ ਚੱਲਦੇ ਆ ਪਰਮ ਦੇ ਨਾਨਕੇ ਜਾ ਕੇ ਮਿਲਾਉਂਦੇ ਤੁਹਾਨੂੰ ਹੁਣ ਵੀ ਕਿਆ ਕਰਦੇ ਆ ਉਹ। ਵਾਹ ਬਾਈ,
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਪਾਪਾ ਜੀ ਸਤਿ ਸ਼੍ਰੀ ਅਕਾਲ। ਪਾਪਾ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹਾਂ ਠੀਕ ਹੈ, ਚੱਲੀਏ ਫਿਰ ਘਰ ਨੂੰ ਕਿ ਜਾਣਾ ਨਹੀਂ ਹਲੇ?
ਹਾਂਜੀ।
ਪੰਮੂ ਟਰੈਕਟਰ ਕਿੰਨਾ ਕੁ ਚਲਾਇਆ ਨਾਨੇ ਦਾ?
ਜਾਵਾਂਗੇ। ਬਹੁਤ ਬਹੁਤ ਹੋਰ ਉੱਪਰ ਚਲਾਇਆ ਨਹੀਂ ਇਹਨੇ, ਝੂਠ ਬੋਲਦਾ ਏ।
ਹੈਂ ਬਹੁਤ ਚਲਾਇਆ? ਆਪਣੇ ਵਾਲਾ ਚੰਗਾ ਨਹੀਂ ਲੱਗਦਾ, ਨਟ ਗਿਆ ਨਾ। ਅੱਛਾ
ਉੱਪਰ ਚਲਾਇਆ ਨਹੀਂ, ਉੱਪਰ ਬਥੇਰਾ ਖੇਲਿਆ ਇਹ।
ਅੱਛਾ, ਉੱਪਰ ਚੜ੍ਹ ਲਿਆ ਹੈ, ਠੀਕ।
ਹੋਰ ਝੂਲੇ ਨੂੰ ਲੜੀ ਗਿਆ ਇਹ ਦੋ।
ਕੋਈ ਬੰਦੇ ਦਾ ਬੈਠਣ ਦਾ ਸਟਾਈਲ ਦੇਖੋ ਕਿੱਥੇ ਬੈਠਾ। ਤੇ ਇੱਧਰ ਹਰਜੀਤ ਨੂੰ ਮਿਲੋ ਵੀ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਲਓ ਜੀ,
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਮੰਮੀ ਠੀਕ ਆ?
ਹਾਂ ਪੁੱਤ ਠੀਕ ਆ।
ਲੋ ਬਾਈ ਇੱਧਰ ਚੱਲੀ ਜਾਂਦਾ। ਉਹ ਅੱਛਾ, ਇਹ ਤੇ ਯਾਦ ਆਇਆ, ਲੈ ਪੰਮੂ ਉਰੇ ਆ ਪੁੱਤ, ਉਰੇ ਆ। ਇੱਕ ਬਾਈ ਕਮੈਂਟ ਆਇਆ ਵਾ ਬਾਹਰ ਤੇ ਵੀ ਪੰਮੂ ਦਾ ਰੁਮਾਲ ਦਿਖਾਈ ਨਹੀਂ ਮੈਂ ਕਰੀ ਸਰ। ਇਹ ਬਾਈ ਬੁਣਿਆ ਵਾ ਇਹ ਮੰਮੀ ਨੇ ਬਣਿਆ ਵਾ
ਕਰੋਸ਼ੀਏ ਨਾਲ ਬਣਾਇਆ ਹੋਇਆ।
ਹੈ,
ਕਰੋਸ਼ੀਏ ਨਾਲ ਬਣਾਇਆ ਹੋਇਆ।
ਬਣਿਆ ਵਾ ਵੀ। ਮੈਂ ਕਹਿੰਦਾ ਹਰਜੀਤ ਬਹੁਤ ਪੁਰਾਣਾ ਹੈ ਨਾ,
ਹਾਂ ਹਾਂ।
ਹਾਂਜੀ, ਕਾਫੀ ਸਾਲ ਹੋ ਗਏ ਜੀ ਬਣਿਆ ਨੂੰ।
ਹਨਾ?
ਵੈਸੇ ਹੁਣ ਆਉਣ ਲੱਗਿਆ ਤਾਂ ਇਹਦੇ ਥੋੜਾ ਜਿਹਾ ਬੜਾ ਤਾ।
ਹਾਂ, ਇਹਦੇ ਮਾਮੇ ਦਾ ਰੁਮਾਲ ਆ ਇਹ, ਹਨਾ
ਹਾਂਜੀ ਹਾਂ, ਮਾਮਾ ਹੁਣ ਕੈਨੇਡਾ 'ਚ ਪਹੁੰਚ ਗਿਆ ਜੀ, ਦੇਖ ਲਓ।
ਹਾਂ, ਮਾਮੇ ਦਾ। ਹਾਂ,
ਬਾਈ? ਮਾਮਾ ਕੈਨੇਡਾ ਚਲੇ ਗਿਆ, ਉਹਦੇ ਰੁਮਾਲ ਇਹਦੇ ਕੋਲ ਆ ਗਿਆ, ਦੇਖੋ।
ਦੋ ਤਿੰਨ ਬਣਾਏ ਹੋਏ ਤੇ ਦੋ ਤਾਂ ਉਹ ਬੰਨੀ ਜਾਏ ਕਰਦਾ ਤਾ, ਸਾਂਭ ਕੇ ਰੱਖਿਆ ਹੋਇਆ ਤਾਂ ਮੈਂ ਪਰਮਵੀਰ ਵਾਸਤੇ ਹੀ ਪੱਕਾ ਹੀ।
ਲੈ
ਮੈਂ ਜਾਂ ਪਰਮਵੀਰ ਹੋਇਆ ਤਾਂ ਛੋਟਾ ਜਿਹਾ ਜੱਦਾ ਬੁਣਿਆ ਹੋਇਆ ਹੈ, ਕਈ ਸਾਲ ਹੋ ਗਏ,
7-8 ਸਾਲ ਹੋ ਗਏ ਬੁਣੇ ਨੂੰ, ਹੈ।
ਹਾਂਜੀ, 7-8 ਸਾਲ।
7-8 ਸਾਲ ਹੋ ਗਏ।
ਹਾਂ,
ਆ ਲਓ ਬਾਈ, ਇਹਦੇ ਨਾਲ ਬੁਣਾ ਹੋਇਆ ਬਹਾਨਾ ਮੰਮੀ।
ਇਹ ਸਿਲਾਈਆਂ ਹੈ ਜੀ।
ਅੱਛਾ,
ਆ ਸਲਾਈਆਂ ਬੁਣ ਰਹੀਆਂ ਸੂਟ।
ਇਹ ਕਰੋਸ਼ੀਆ ਹੈ, ਠੀਕ ਨੀ?
ਹਾਂ, ਇਹ ਕਰੋਸ਼ੀਏ ਨਾਲ ਬਣਿਆ ਹੋਇਆ।
ਇੱਕ ਚੀਜ਼ ਖਾਵਾਂ, ਇੱਕ ਚੀਜ਼।
ਹੈਂ, ਕਿਆ ਚੀਜ਼ ਹੈ ਇਹ? ਦੇਖੀ ਕਿਆ ਲੈਣ ਚੱਲਿਆ ਹੈ?
ਲਿਆਊਗਾ ਜੀ।
ਹੈਂ, ਉਹ ਆ ਇੱਕ ਕਾਕਾ ਬੈਠਾ ਬਈ, ਆ ਦੇਖੋ ਗੱਬੇ ਗੁੜੀਆ।
ਹਾਂਜੀ। ਜਸਪ੍ਰੀਤ, ਸਤਿ ਸ੍ਰੀ ਅਕਾਲ ਕਰ ਦੋ।
ਸਤਿ ਸ਼੍ਰੀ ਅਕਾਲ ਬੁਲਾ ਦੇ ਬਈ।
ਸਤਿ ਸ੍ਰੀ ਅਕਾਲ ਕਰੋ, ਸਤਿ ਸ੍ਰੀ ਅਕਾਲ।
ਇਹ ਆ ਦੇਖੋ ਬਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਦੇਖੀ ਕਿੰਨਾ ਸਿਆਣਾ ਕਾਕਾ ਹੈ।
ਲਓ ਬਈ, ਉਹ ਕੀ ਲੈ ਕੇ ਆ ਗਿਆ ਬੰਦਾ ਆਪਣਾ,
ਲਿਆਂਦੇ ਪਰਮ
ਸਮਾਨ ਲੱਗੇ
ਹੈਂ?
ਬੂਟ, ਨਵੇਂ ਬੂਟ।
ਬੂਟ ਲਿਆਂਦੇ ਆ, ਸੂਟ ਲਿਆਂਦੇ ਆ।
ਨਾਨੀ ਨੇ ਘਰ ਤੇ ਜਾਣੀ ਕੰਮਾ
ਪਾਪਾ ਜੀ, ਆ ਦੇਖੋ, ਮੰਮਾ ਨੇ ਮੈਨੂੰ ਕਿੰਨਾ ਸੋਹਣਾ ਲਹਿੰਗਾ ਦਵਾਇਆ।
ਆ ਲਹਿੰਗਾ ਤੂੰ ਬੰਨੂਗੀ ਕਿੱਤੇ, ਮੈਨੂੰ ਤਾਂ ਸਮਝ ਨਹੀਂ ਆਉਂਦੀ, ਹੈਂ?
ਆ।
ਚੱਲ ਠੀਕ ਹੈ,
ਜਾਂ ਫਿਰ ਇਹਦੇ ਨਾਲ ਨੂੰ ਘੱਗਰਾ, ਉਹ ਝੱਗਾ ਸਵਾ ਹੋ ਜਾਊਗਾ।
ਠੀਕ ਹੈ। ਉਹ ਤੁਹਾਡੀ ਵੀ ਕਿਹਨੇ ਦਵਾਏ ਪੰਮੂ, ਸੱਚੀ ਸੱਚੀ ਦੱਸੀ ਬੂਟ?
ਨਾਨੀ ਨੇ।
ਨਾਨੀ ਨੇ।
ਮਾਸੀ ਕੋਲ ਗਿਆ ਹੋਇਆ, ਮਾਸੀ ਦਵਾ ਕੇ ਲਿਆਈ।
ਅੱਛਾ, ਦੋ ਦੋ ਤਿੰਨ ਤਿੰਨ ਰਿਸ਼ਤੇਦਾਰੀਆਂ ਘੁੰਮੇ ਆਏ ਹੈ। ਚਲੋ ਬਾਈ, ਚਾਅ ਹੁੰਦਾ ਬੱਚਿਆਂ ਨੂੰ। ਦੇਖ ਲੈ ਆਪਣੇ ਕੱਢ ਆ, ਦੇਖਿਓ ਲੈ, ਇਹ ਆ ਦੇਖਿਓ। ਹਾਂ ਹਾਂ, ਢੱਕ ਦੇ ਢੱਕ ਦੇ, ਲਿਬੜ ਨਾ ਜਾਵੇ ਐਨ।
ਸਾਂਭ ਕੇ ਰੱਖੇ ਹੋਏ ਜੀ ਕੱਲ੍ਹ ਦੇ,
ਸਾਂਭ ਕੇ ਰੱਖਦਾ ਏ।
ਹੈਂ,
ਸਾਂਭ ਕੇ ਰੱਖੇ ਹੋਏ ਕੱਲ੍ਹ ਦੇ, ਕੱਢੇ ਨਹੀਂ ਹੈਗੇ, ਕਹਿੰਦਾ ਫੇਰ ਪਾਊਗਾ।
ਅੱਛਾ ਚਲੋ ਬਾਈ, ਚਾਅ ਹੁੰਦਾ ਬੱਚਿਆਂ ਨੂੰ, ਠੀਕ ਨੀ?
ਸਾਲ ਹੋ ਗਿਆ ਹੁਣ ਕਾਕਾ।
ਜਸ਼ਨ ਵੀ ਖੁਸ਼ ਹੈ। ਹੈਂ ਹੈਂ, ਆਪਾਂ ਰੱਖ ਦੇ ਪੁੱਤ, ਪੈਰਾਂ 'ਚ ਪੈਣੇ ਫਿਰ ਇਹ।
ਹਾਂਜੀ।
ਰੱਖ ਦੇ ਪੁੱਤ।
ਰੱਖ ਦੇ ਰੱਖ ਦੇ। ਚੱਲ ਨਾਨੀ ਨੂੰ thank you ਕਹਿ ਦੇ, ਹਨਾ? ਹੱਸ ਕੇ ਦਿਖਾ ਦੇ ਇੱਧਰ ਮਾੜਾ ਜਿਹਾ ਫਿਰ। ਚਲੋ ਬਾਈ, ਬੈਠੇ ਆ ਸਾਰੇ ਹੀ, ਠੀਕ ਨੀ?
ਵੀਰਾ ਕਿਆ ਕਰਦਾ ਹੈ?
ਰੱਖ ਦੇ ਜਸ਼ਨ, ਰੱਖ ਦੇ, ਰੱਖਿਆ ਉਹ, ਠੀਕ ਹੈ। ਹੋਰ ਅਮੜੀਆ ਦਿਖਾ ਕੱਪੜੇ ਲਿਆਇਆ ਜਿਹੜੇ ਨਵੇਂ ਖੜੇ ਹੋ ਕੇ। ਆ ਬਾਈ, ਕੱਪੜੇ ਵੀ ਲਿਆਇਆ ਮੁੰਡਾ।
ਇੱਕ ਪੈਂਟ ਸ਼ਰਟ ਆ ਜੀ, ਪੈਂਟ ਸ਼ਰਟ ਵੀ ਦਵਾਤੀ ਆ ਸਰਦੀ ਦੇ ਦਵਾ।
ਹਾਂ, ਇੱਧਰ ਨੂੰ ਦਿਖਾ, ਖੜਾ ਹੋ ਕੇ ਦਿਖਾ ਮਾੜਾ ਜਿਹਾ। ਲੈ ਬਾਈ, ਚਲੋ ਠੀਕ ਆ ਬਾਈ, ਖੁਸ਼ ਰਹਿਣ ਸਾਰੇ। ਲਫੜਾ ਰੱਖ ਦੇ, ਸਿੱਧੀ ਹੋਣੀ ਇਹ, ਇਹਨੇ ਖੋਲੀ ਹੈ। ਹੈਂ,
ਹਾਂਜੀ।
ਹਾਂਜੀ, ਮੈਂ ਤਾਂ ਇਹ ਲਵੇਟ ਲਾਣੀ ਇਹਨੇ।
ਜਦ ਨੂੰ ਜਾਣਾ। ਇਹ ਤਰੀਕੇ ਵਧੀਆ ਬਾਈ, ਆਹ ਪੇਂਡੂ ਕੰਮ ਆ, ਦੇਖ ਲਓ
ਚੱਲ।
ਕੁਛ ਐ ਬੱਚੇ ਨੱਠਦੇ ਭੱਜਦੇ ਦੀ ਗਰਮੀ ਮੰਨਦੇ ਆ, ਗੱਲ ਹੁਣ ਸਰਦੀ ਦੀ।
ਵੀ ਜਦ ਨੂੰ ਲਵੇੜ ਲੈਣੀ, ਖੋਲ ਦੋ। ਚਲੋ ਠੀਕ ਆ।
ਐਨ ਸੌਫਟ ਪਈ ਆ, ਮੰਮਾ ਨੇ ਲਿਆਂਦੀ ਆ।
ਸੌਫਟ ਪਈ ਆ, ਕਰ ਦੇਣੀ ਤੁਸੀਂ ਸੌਫਟ ਏ।
ਹਾਂਜੀ, ਦੇਖੋ ਹੱਥ ਲਾ।
ਆ ਲੈ, ਹੈ ਸੌਫਟ ਏ, ਹਨਾ? ਮੁੰਡਾ ਵੀ ਸੌਫਟ ਏ ਹੈ।
ਹਾਂਜੀ,
ਠੀਕ ਨੀ? ਨਾਨੀ ਨੇ ਖਿਲਾਇਆ ਕੁਛ ਫਿਰ?
ਹਾਂਜੀ।
ਕਿਆ ਕਿਆ ਖਿਲਾਇਆ ਤਾ?
ਹੈਂ?
ਕੁੱਕਰੇ,
ਹੂੰ।
ਹੋਰ?
ਚਿਪਸ,
ਸਬਜ਼ੀ?
ਮਟਰ
ਆ ਤੇਰੇ
ਗੋਭੀ,
ਗੋਭੀ,
ਗੋਭੀ ਮਟਰ ਪਨੀਰ ਹੈ। ਫਿਰ ਤਾਂ ਤੁਹਾਡੀਆਂ ਮੌਜਾਂ ਹੈ। ਤੁਸੀਂ ਪਿੰਡ ਕਿੱਥੇ ਨੂੰ ਜਾਣਾ?
ਜਲੇਬੀ, ਬ੍ਰੈਡ ਜਲੇਬੀਆਂ।
ਵੈਜੀਟੇਬਲ।
ਇਹ ਤੁਸੀਂ ਕਿੱਥੇ ਜਾਣਾ ਨਾਨਕਿਆਂ ਨੂੰ, ਘਰ ਨੂੰ ਸੱਚੋ? ਹੈਂ, ਠੀਕ ਨੀ? ਨਾਨੀ ਤੰਗ ਤਾਂ ਨਹੀਂ ਕਰਿਆ?
ਨਹੀਂ, ਬਹੁਤਾ ਨਹੀਂ ਕਰਿਆ, ਹਿਸਾਬ ਜਿਹੇ ਦੀ ਰਿਹਾ।
ਮਤਲਬ ਪਨੀਰ ਵੀ ਦਿਖਾ ਦੇ।
ਹਾਂ।
ਹਿਸਾਬ ਜਿਹੇ ਦੀ ਰਿਹਾ, ਇੰਨਾ ਕੁ ਤਾਂ ਚੱਲਦਾ ਹੀ ਹੁੰਦਾ ਹੈ।
ਜੇ ਹੁਣ
ਨਿਆਣੇ ਆ ਹਜੇ।
ਕੁਛ ਬੱਚੇ ਇਕੱਠੇ ਹੋਏ ਹੋਏ ਤੇ ਜੀ ਜ਼ਿਆਦਾ ਹੀ।
ਮੈਨੂੰ ਆਇਆ ਵੀ ਫੋਨ ਨਾ ਆ ਜਾਵੇ ਵੀ ਪਰਮ ਨੂੰ ਲੈ ਜਾ ਕੇ।
ਹਾਂ ਹਾਂ, ਨਿਆਣੇ ਇਕੱਠੇ ਹੋ ਕੇ ਤਾਂ ਫੇਰ ਕਰਦੇ ਹੀ ਮਾੜੀ ਮੋਟੀ।
ਹੈਂ? ਲੋ ਵੀ ਬੰਦਾ ਤਿਆਰ ਪਰ ਤਿਆਰ ਜਾਣ ਲਈ, ਤੇ ਉੱਧਰ ਮੰਮੀ ਵੀ। ਚੱਲ ਠੀਕ ਆ ਮੰਮੀ, ਫਿਰ ਚੰਗਾ ਫਿਰ।
ਭਾਈ, ਚੰਗਾ ਭਾਈ।
ਹੈਂ, ਲੈ ਬਾਈ।
ਬਹੁਤ ਵਧੀਆ ਕਰੇ, ਘੁੰਮ ਗਏ ਦੋ ਦਿਨ ਨਿਆਣੇ ਹੈ।
ਹੈਂ,
ਹੋਰ।
ਠੀਕ ਨੇ।
ਪਰਮਵੀਰ ਵੀ ਹੈ। ਸਾਈਕਲ ਤੇ ਚੜ ਗਿਆ ਪਹਿਲਾਂ ਹੀ।
ਲੈ ਬਾਈ, ਆਹ ਹੈ ਨਾਨੀ ਦਾ ਪਿਆਰ। ਜਾਣ ਲੱਗੇ ਕਹਿੰਦੇ ਤੋਰਨਾ ਹੀ ਤੋਰਨਾ ਏ। ਚੱਲ ਫਿਰ ਸਾਈਕਲ ਰੱਖ ਪੁੱਤ, ਗੱਡੀ ਸਾਈਕਲ ਰੱਖੀਏ ਪਹਿਲਾਂ, ਚੱਲ ਆਰਾਮ ਨਾਲ।
ਲੈ ਫੜ ਪੁੱਤ।
ਲੈ ਇਹ ਬੰਦਾ ਬਾਈ ਆਪਣਾ
ਸਤਨਾਮ।
ਚਲਾਇਆ ਫਿਰ ਪੂਰਾ ਸਾਈਕਲ।
ਹਾਂਜੀ ਹਾਂ।
ਹੂੰ, ਚਲੋ ਆ ਖੜਾ ਬਾਈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹਾਂ ਭਾਈ, ਚੱਲੇ ਹਾਂ।
ਲੋ ਬਾਈ, ਦਾਦੀ ਆ ਗਈ। ਹਾਂ ਠੀਕ ਹੈ ਜੀ, ਐਨ।
ਹਾਂ।
ਹਾਂ, ਠੀਕ ਹੈ ਜੀ ਤੂੰ?
ਹਾਂਜੀ ਠੀਕ ਹੈ ਜੀ, ਚੱਲੇ
ਹੂੰ,
ਨਿਆਣੇ ਠੀਕ ਆ?
ਹੁਣ।
ਚੰਗਾ ਹੋਇਆ ਵੀਰ ਜੀ, ਚੱਲ
ਹਾਂ, ਚੱਲੇ ਹੁਣ
ਹਾਂਜੀ ਹਾਂਜੀ।
ਹੋਰ ਤਾਂ ਬਹੁਤ ਚਾਅ ਚੜ੍ਹਦਾ ਹੈ
ਬਸ। ਹਾਂ।
ਠੀਕ ਹੈ ਜੀ, ਠੀਕ।
ਕੁੜੀ ਆਏ ਤੇ।
ਲੋ ਬਾਈ, ਪਹੁੰਚ ਗਿਆ ਗੱਡੀ ਕੋਲ ਬੰਦਾ। ਠੀਕ ਆ ਅੰਮੀ, ਫਿਰ ਚੰਗਾ।
ਚੰਗਾ ਭਾਈ, ਠੀਕ ਹੈ।
ਚੱਲ ਜਸ਼ਨ, ਪਰਲੀ ਸਾਈਡ ਨੂੰ ਬਹਿ ਜਾ ਪੁੱਤ, ਵੀਰ ਜੀ ਬਹਿ ਗਏ ਇੱਧਰ ਨੂੰ। ਪਰਲੀ ਸਾਈਡ ਨੂੰ, ਪਰਲੀ ਸਾਈਡ ਨੂੰ। ਲਾ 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 ਟਾਕੀ ਲਾ ਲਾ ਬਈ।
ਬਾਏ।
ਬਾਏ। ਠੀਕ ਹੈ ਬਾਈ, ਚਲੋ ਠੀਕ ਹੈ।